ਨੌਜਵਾਨ ਕਿਸਾਨ ਨੂੰ ਆਪਣਾ ਟਰੈਕਟਰ ਖੇਤਾਂ ਦੇ ਵਿੱਚ ਖੜੇ ਦਰਖਤ ਦੀ ਛਾਵੇਂ ਖੜਾ ਕਰਨਾ ਉਦੋਂ ਮਹਿੰਗਾ ਪੈ ਗਿਆ, ਜਦੋਂ ਦੇਖਦੇ ਹੀ ਦੇਖਦੇ ਟਰੈਕਟਰ ਜਿਹੜਾ ਹੈ ਅੱਗ ਦੀ ਚਪੇਟ ਦੇ ਵਿੱਚ ਆ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਖੇਤਾਂ 'ਚ ਰਾਹ ਤੇ ਦਰਖਤ ਦੀ ਛਾਵੇਂ ਜੌਨ ਡੀਅਰ 4x4 tractor ਜਿਹੜੇ ਕਿ ਖੜਾ ਕੀਤਾ ਗਿਆ ਸੀ, ਜੋ ਕਿ ਅਚਾਨਕ ਕਿਸਾਨ ਦਾ ਟਰੈਕਟਰ ਜਿਹੜਾ ਹੈ ਅੱਗ ਦੀ ਚਪੇਟ ਦੇ ਵਿੱਚ ਆ ਜਾਂਦਾ ਤੇ ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਟਰੈਕਟਰ ਕਿਸਾਨ ਦੀਆਂ ਅੱਖਾਂ ਦੇ ਸਾਹਮਣੇ ਸੜ ਕੇ ਸਵਾਹ ਹੋ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਦੇ ਪਿੰਡ ਚੌਂਕ ਹਰੀ ਦੀ ਇਹ ਘਟਨਾ ਹੈ, ਜਿੱਥੇ ਬੇਬਸ ਕਿਸਾਨ ਤਾਹਾਂ ਮਾਰਦਾ ਰਹਿ ਗਿਆ ਪਰ ਆਪਣੀ ਕਿਸਮਤ ਨੂੰ ਜ਼ਰੂਰ ਕੋਸਦਾ ਰਿਹਾ। ਤੁਹਾਨੂੰ ਦੱਸ ਦਈਏ ਕਿ ਪਤਾ ਚੱਲਿਆ ਕਿ ਕਿਸਾਨ ਨੇ ਅਕਤੂਬਰ 2023 ਦੇ ਵਿੱਚ ਅਜੇ ਨਵਾਂ ਟਰੈਕਟਰ ਖਰੀਦਿਆ ਸੀ। ਲੋਕਾਂ ਨੇ ਦੱਸਿਆ ਕਿ ਕੁਝ ਮਹੀਨੇ ਪਹਿਲਾਂ ਹੀ ਪੀੜਤ ਕਿਸਾਨ ਦੇ ਪਿਤਾ ਦੀ ਮੌਤ ਹੋ ਗਈ ਹੈ ਤੇ ਹੁਣ ਦੂਸਰਾ ਵੱਡਾ ਨੁਕਸਾਨ, ਬੜੇ ਹੀ ਚਾਵਾਂ ਤੇ ਉਤਸ਼ਾਹ ਨਾਲ ਖਰੀਦਿਆ ਗਿਆ ਨਵਾਂ ਟਰੈਕਟਰ ਅੱਗ ਦੀ ਭੇਂਟ ਚੜ ਗਿਆ। ਮੌਕੇ ਤੇ ਖੜੇ ਲੋਕਾਂ ਨੇ ਦੱਸਿਆ ਕਿ ਉਹ ਨਜ਼ਦੀਕ ਹੀ ਮੋਟਰ ਤੇ ਖੜੇ ਹੋਏ ਸਨ ਕਿ ਅੱਗ ਆਉਂਦੀ ਵੇਖ ਟਰੈਕਟਰ ਨੂੰ ਬਚਾਉਣ ਦੀ ਬੜੀ ਕੋਸ਼ਿਸ਼ ਕੀਤੀ ਗਈ, ਪਰ ਬਾਬਰੋਲੇ ਕਾਰਨ ਅੱਗ ਜਿਹੜਾ ਹੈ ਕਿ ਟਰੈਕਟਰ ਨੂੰ ਆਪਣੀ ਚਪੇਟ ਦੇ ਵਿੱਚ ਲੈ ਗਿਆ, ਜਿਹਦੇ ਚੱਲਦਿਆਂ ਕਿਸਾਨ ਦਾ ਵੱਡਾ ਨੁਕਸਾਨ ਹੋਇਆ।
ਇਹ ਜੀ ਘਟਨਾ ਸੀ, ਉਹ ਸਾਹਮਣੇ ਮੋਟਰ ਤੇ ਬੈਠੇ ਸੀਗੇ ਸਾਰੇ, ਆਏ ਜੇ ਵੀ ਚਲੋ ਹਨਾ ਖੇਤ ਚੱਲਦੇ ਆ ਇਕੱਠੇ।
ਅੱਛਾ।
ਤੇ ਜਦੋਂ ਅਸੀਂ ਇੱਕੋ ਦਮ ਵੇਖਿਆ ਇਧਰੋਂ ਅੱਗ ਆਉਂਦੀ ਪਈ, ਟਰੈਕਟਰ ਇੱਕੋ ਦਮ ਹੀ ਅੱਗ ਦੀ ਲਪੇਟ ਚ ਆ ਗਿਆ।
ਹਾਂ ਹਾਂ।
ਵੇਹਦੇ ਵੇਹਦੇ ਸਾਰਾ ਟਰੈਕਟਰ ਹੀ ਸੜ ਗਿਆ ਜੀ।
ਓਕੇ, ਟਰੈਕਟਰ ਰਾਹ ਤੇ ਠੱਲਿਆ ਸੀਗਾ?
ਹਾਂਜੀ, ਰਾਹ ਦੇ ਉੱਤੇ ਛਾਵਾਂ ਇਹ ਸਾਰੇ ਖੜਾ ਹੀ ਟਰੈਕਟਰ ਤਾਂ।
ਓਕੇ, ਆਪਦੇ ਜਾਣੇ ਸੇਫ ਠੱਲਿਆ ਸੀ?
ਸੇਫ ਥੱਲੇ ਆਈ ਆ, ਸਾਰੇ ਆਸੇ ਪਾਸੇ ਸਾਰਾ ਕੁਝ ਗੀੜਾ ਲੱਗਿਆ ਸੀਗਾ, ਪਤਾ ਨਹੀਂ ਲੱਗਿਆ ਅੱਗ ਆਈ ਤੇ ਕਿਵੇਂ ਇੱਕੋ ਦਮ ਹੀ ਲੱਗ ਗਈ ਅੱਗ।
ਤੇ ਬੁਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਸਾਰੇ ਪਿੰਡ ਕੋਈ ਕੋਸ਼ਿਸ਼ ਕਰਦੇ ਰਹੇ ਆ, ਬਸ ਇਕੱਲਾ ਵਿੱਚ ਮੱਚੇ ਨਹੀਂ ਹੈ ਜੀ ਬਸ, ਬਾਕੀ ਸਾਰਾ ਕੁਛ ਦਿੱਤਾ ਜੀ ਇੱਥੇ।
ਨੌਜਵਾਨ ਕਿਸਾਨ ਨੂੰ ਆਪਣਾ ਟਰੈਕਟਰ ਖੇਤਾਂ ਦੇ ਵਿੱਚ ਖੜੇ ਦਰਖਤ ਦੀ ਛਾਵੇਂ ਖੜਾ ਕਰਨਾ ਉਦੋਂ ਮਹਿੰਗਾ ਪੈ ਗਿਆ, ਜਦੋਂ ਦੇਖਦੇ ਹੀ ਦੇਖਦੇ ਟਰੈਕਟਰ ਜਿਹੜਾ ਹੈ ਅੱਗ ਦੀ ਚਪੇਟ ਦੇ ਵਿੱਚ ਆ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਖੇਤਾਂ 'ਚ ਰਾਹ ਤੇ ਦਰਖਤ ਦੀ ਛਾਵੇਂ ਜੌਨ ਡੀਅਰ 4x4 tractor ਜਿਹੜੇ ਕਿ ਖੜਾ ਕੀਤਾ ਗਿਆ ਸੀ, ਜੋ ਕਿ ਅਚਾਨਕ ਕਿਸਾਨ ਦਾ ਟਰੈਕਟਰ ਜਿਹੜਾ ਹੈ ਅੱਗ ਦੀ ਚਪੇਟ ਦੇ ਵਿੱਚ ਆ ਜਾਂਦਾ ਤੇ ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਟਰੈਕਟਰ ਕਿਸਾਨ ਦੀਆਂ ਅੱਖਾਂ ਦੇ ਸਾਹਮਣੇ ਸੜ ਕੇ ਸਵਾਹ ਹੋ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਦੇ ਪਿੰਡ ਚੌਂਕ ਹਰੀ ਦੀ ਇਹ ਘਟਨਾ ਹੈ, ਜਿੱਥੇ ਬੇਬਸ ਕਿਸਾਨ ਤਾਹਾਂ ਮਾਰਦਾ ਰਹਿ ਗਿਆ ਪਰ ਆਪਣੀ ਕਿਸਮਤ ਨੂੰ ਜ਼ਰੂਰ ਕੋਸਦਾ ਰਿਹਾ। ਤੁਹਾਨੂੰ ਦੱਸ ਦਈਏ ਕਿ ਪਤਾ ਚੱਲਿਆ ਕਿ ਕਿਸਾਨ ਨੇ ਅਕਤੂਬਰ 2023 ਦੇ ਵਿੱਚ ਅਜੇ ਨਵਾਂ ਟਰੈਕਟਰ ਖਰੀਦਿਆ ਸੀ। ਲੋਕਾਂ ਨੇ ਦੱਸਿਆ ਕਿ ਕੁਝ ਮਹੀਨੇ ਪਹਿਲਾਂ ਹੀ ਪੀੜਤ ਕਿਸਾਨ ਦੇ ਪਿਤਾ ਦੀ ਮੌਤ ਹੋ ਗਈ ਹੈ ਤੇ ਹੁਣ ਦੂਸਰਾ ਵੱਡਾ ਨੁਕਸਾਨ, ਬੜੇ ਹੀ ਚਾਵਾਂ ਤੇ ਉਤਸ਼ਾਹ ਨਾਲ ਖਰੀਦਿਆ ਗਿਆ ਨਵਾਂ ਟਰੈਕਟਰ ਅੱਗ ਦੀ ਭੇਂਟ ਚੜ ਗਿਆ। ਮੌਕੇ ਤੇ ਖੜੇ ਲੋਕਾਂ ਨੇ ਦੱਸਿਆ ਕਿ ਉਹ ਨਜ਼ਦੀਕ ਹੀ ਮੋਟਰ ਤੇ ਖੜੇ ਹੋਏ ਸਨ ਕਿ ਅੱਗ ਆਉਂਦੀ ਵੇਖ ਟਰੈਕਟਰ ਨੂੰ ਬਚਾਉਣ ਦੀ ਬੜੀ ਕੋਸ਼ਿਸ਼ ਕੀਤੀ ਗਈ, ਪਰ ਬਾਬਰੋਲੇ ਕਾਰਨ ਅੱਗ ਜਿਹੜਾ ਹੈ ਕਿ ਟਰੈਕਟਰ ਨੂੰ ਆਪਣੀ ਚਪੇਟ ਦੇ ਵਿੱਚ ਲੈ ਗਿਆ, ਜਿਹਦੇ ਚੱਲਦਿਆਂ ਕਿਸਾਨ ਦਾ ਵੱਡਾ ਨੁਕਸਾਨ ਹੋਇਆ।
ਇਹ ਜੀ ਘਟਨਾ ਸੀ, ਉਹ ਸਾਹਮਣੇ ਮੋਟਰ ਤੇ ਬੈਠੇ ਸੀਗੇ ਸਾਰੇ, ਆਏ ਜੇ ਵੀ ਚਲੋ ਹਨਾ ਖੇਤ ਚੱਲਦੇ ਆ ਇਕੱਠੇ।
ਅੱਛਾ।
ਤੇ ਜਦੋਂ ਅਸੀਂ ਇੱਕੋ ਦਮ ਵੇਖਿਆ ਇਧਰੋਂ ਅੱਗ ਆਉਂਦੀ ਪਈ, ਟਰੈਕਟਰ ਇੱਕੋ ਦਮ ਹੀ ਅੱਗ ਦੀ ਲਪੇਟ ਚ ਆ ਗਿਆ।
ਹਾਂ ਹਾਂ।
ਵੇਹਦੇ ਵੇਹਦੇ ਸਾਰਾ ਟਰੈਕਟਰ ਹੀ ਸੜ ਗਿਆ ਜੀ।
ਓਕੇ, ਟਰੈਕਟਰ ਰਾਹ ਤੇ ਠੱਲਿਆ ਸੀਗਾ?
ਹਾਂਜੀ, ਰਾਹ ਦੇ ਉੱਤੇ ਛਾਵਾਂ ਇਹ ਸਾਰੇ ਖੜਾ ਹੀ ਟਰੈਕਟਰ ਤਾਂ।
ਓਕੇ, ਆਪਦੇ ਜਾਣੇ ਸੇਫ ਠੱਲਿਆ ਸੀ?
ਸੇਫ ਥੱਲੇ ਆਈ ਆ, ਸਾਰੇ ਆਸੇ ਪਾਸੇ ਸਾਰਾ ਕੁਝ ਗੀੜਾ ਲੱਗਿਆ ਸੀਗਾ, ਪਤਾ ਨਹੀਂ ਲੱਗਿਆ ਅੱਗ ਆਈ ਤੇ ਕਿਵੇਂ ਇੱਕੋ ਦਮ ਹੀ ਲੱਗ ਗਈ ਅੱਗ।
ਤੇ ਬੁਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਸਾਰੇ ਪਿੰਡ ਕੋਈ ਕੋਸ਼ਿਸ਼ ਕਰਦੇ ਰਹੇ ਆ, ਬਸ ਇਕੱਲਾ ਵਿੱਚ ਮੱਚੇ ਨਹੀਂ ਹੈ ਜੀ ਬਸ, ਬਾਕੀ ਸਾਰਾ ਕੁਛ ਦਿੱਤਾ ਜੀ ਇੱਥੇ।